ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਅੱਜ ਜਿਹੜੀ ਆਪਾਂ ਗੱਲ ਕਰਨੀ ਆ ਉਹ ਹੈ ਸੇਵਾ। ਜਿਵੇਂ ਆਪ ਜਾਣਦੇ ਹੀ ਹੋ, ਸੇਵਾ ਅਤੇ ਸਿਮਰਨ ਇਹ ਦੋ ਆਪਣੇ ਖੰਭ ਆ, ਜਿੱਥੇ ਆਪਾਂ ਸਿਮਰਨ ਕਰਕੇ ਪਰਮਾਤਮਾ ਨੂੰ, ਅਕਾਲ ਪੁਰਖ ਨੂੰ, ਆਪਣੇ ਧੁਰੇ ਨੂੰ ਯਾਦ ਕਰਕੇ, ਪਰਮਾਤਮਾ ਦੇ ਗੁਣਗਾਨ ਕਰਕੇ ਪਰਮਾਤਮਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਆਪ ਅੰਦਰੋਂ ਪਹਿਚਾਨਣਾ ਆ, ਪਰਮਾਤਮਾ ਨਾਲ ਇੱਕਮਿਕ ਹੋਣਾ ਆ। ਉੱਥੇ ਆਪਾਂ ਸੇਵਾ ਕਰਕੇ ਆਪਾਂ ਸੇਵਾ ਤੋਂ ਨਿਮਰਤਾ ਦਾ ਗੁਣ, ਆਪਣੇ ਅੰਦਰ ਦੀ ਮੈਲ ਧੋਣੀ ਆ, ਆਪਣੇ ਅੰਦਰ ਦੇ ਪਾਪ ਲਾਹੁਣੇ ਆ, ਆਪਾਂ ਅੰਦਰ ਚੰਗੇ ਗੁਣ ਲੈ ਕੇ ਆਉਣੇ ਆ। ਜਿਹੜਾ ਜਨਮਾਂ ਜਨਮਾਂਤਰਾਂ ਦਾ ਅਹੰਕਾਰ, ਹਉਮੈ, ਸੂਖਸ਼ਮ ਹਉਮੈ ਪਈ ਆ, ਉਹ ਆਪਣੇ ਅੰਦਰ ਜਿਹੜੇ ਆਪਣੇ ਮਨ ਦੇ ਕਬਜ਼ੇ ਆ ਵੱਖਰੀਆਂ ਵੱਖਰੀਆਂ ਚੀਜ਼ਾਂ ਤੇ, ਚਾਹੇ ਉਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਵੱਸ ਹੋ ਕੇ ਆ, ਜਾਂ ਦੁਨਿਆਵੀ ਚੀਜ਼ਾਂ ਦੇ ਉੱਤੇ ਆ, ਜਾਂ ਬੰਦਾ ਕਈ ਵਾਰੀ ਧਰਮ ਦੀ ਦੁਨੀਆ ਵਿੱਚ ਆ ਕੇ ਵੀ ਆਪਣੇ ਕਬਜ਼ੇ ਜਮਾਉਣ ਲੱਗ ਪੈਂਦਾ ਆ। ਸੋ ਸੇਵਾ ਕਰਕੇ ਨਿਮਰਤਾ ਆਪਣੇ ਅੰਦਰ ਲੈ ਕੇ ਆਉਣੀ ਆ। ਸੇਵਾ ਨਿਮਰਤਾ ਪੈਦਾ ਕਰਦੀ ਆ। ਪਰ ਹੁਣ ਥੋੜ੍ਹਾ ਜਿਹਾ ਜੋ ਹੋ ਕੀ ਰਿਹਾ ਆ, ਆਪਾਂ ਸੇਵਾ ਨੂੰ ਸਮਝਣਾ ਆ ਵੀ ਸੇਵਾ ਕਾਹਤੋਂ ਆਪਾਂ ਕਰਦੇ ਆ। ਕੀ ਸੇਵਾ ਸਿਰਫ ਅਸੀਂ ਇਸ ਕਰਕੇ ਕਰਦੇ ਆ, ਜਿੱਦਾਂ ਅੱਜ ਕੱਲ੍ਹ ਮਿੱਥ ਕੇ ਸੇਵਾ ਮਿੱਥ ਕੇ ਕਰੋ, ਚਾਹੇ ਜਿੱਦਾਂ ਮਰਜ਼ੀ ਕਰੋ, ਵਧੀਆ ਗੱਲ ਆ, ਪਰ ਸਿਰਫ ਤੇ ਸਿਰਫ ਇਸ ਕਰਕੇ ਤਾਂ ਨਹੀਂ ਕਰਦੇ ਵੀ ਚਲੋ ਸਵਾ ਮਹੀਨਾ ਸੇਵਾ ਕਰ ਲਈ ਤੇ ਮੁੜ ਕੇ ਕੋਈ ਮੰਗ ਰੱਖ ਲਈ, ਤੇ ਜੇ ਉਹ ਪਰਮਾਤਮਾ ਦੀ ਰਜ਼ਾ ਨਾ ਹੋਈ, ਉਹ ਮੰਗ ਨਾ ਪੂਰੀ ਹੋਈ, ਤੇ ਮੁੜ ਕੇ ਭੰਡੀ ਪ੍ਰਚਾਰ ਕਰੀ ਜਾਈਏ ਵੀ ਸੰਤ ਗੁਰਦੁਆਰਾ ਸਾਹਿਬ ਤੋਂ ਕੁਛ ਮਿਲਿਆ ਨਹੀਂ, ਸੰਤ ਸੇਵਾ 'ਚ ਕੁਛ ਮਿਲਿਆ ਨਹੀਂ। ਸੇਵਾ ਅਸੀਂ ਆਪਣੇ ਮਤਲਬ ਲਈ ਕਰਦੇ ਹਾਂ, ਦੁਨਿਆਵੀ ਚੀਜ਼ਾਂ ਪਾਉਣ ਲਈ ਕਰਦੇ ਹਾਂ, ਜਾਂ ਸੇਵਾ ਦਾ ਮੋਟਿਵ ਕੀ ਆ? ਸੋ ਇਹ ਕਾਫੀ ਭਰਮ ਭੁਲੇਖੇ ਪੈ ਗਏ ਆ। ਸੇਵਾ ਅਸੀਂ ਕਰਨੀ ਸੀਗੀ ਮਨ ਉੱਤੇ ਮਾਇਆ ਦੇ ਕਬਜ਼ੇ ਨੂੰ ਛਡਾਉਣ ਦੇ ਲਈ, ਆਪਣੇ ਕਬਜ਼ੇ ਛੱਡਣ ਦੇ ਲਈ, ਆਪਣੀ ਮੈਂ ਨੂੰ ਮਿਟਾਉਣ ਲਈ। ਹੋ ਹੁਣ ਉਲਟਾ ਰਿਹਾ ਆ, ਅਸੀਂ ਸੇਵਾ ਦੇ ਉੱਤੇ ਹੀ ਕਬਜ਼ੇ ਕਰ ਲਏ। ਅਸੀਂ ਜਿਸ ਚੀਜ਼ ਨਾਲ ਹੰਕਾਰ ਮਿਟਾਉਣਾ ਸੀ, ਉਸੇ ਚੀਜ਼ ਦਾ ਹੰਕਾਰ ਕਰਨ ਲੱਗ ਪਏ। ਜੇ ਤਾਂ ਦਵਾਈ ਤਾਂ ਅਸੀਂ ਖਾਣੀ ਸੀ ਵੀ ਸਾਡਾ ਇਲਾਜ ਹੋ ਜਾਵੇ, ਤਾਂ ਅਸੀਂ ਜੇ ਦਵਾਈ ਖਾ ਕੇ ਬਿਮਾਰ ਹੋਣ ਲੱਗ ਜਾਈਏ, ਫੇਰ ਉਹਦਾ ਇਲਾਜ ਕਿੱਥੋਂ ਹੋਵੇਗਾ? ਅਸੀਂ ਸਕੂਲ ਜਾਣਾ ਆ ਪੜ੍ਹਨ ਲਈ, ਕੁਛ ਸਿੱਖਣ ਲਈ, ਜੇ ਸਕੂਲ ਜਾ ਕੇ ਹੀ ਅਸੀਂ ਲੜਾਈਆਂ ਕਰਨ ਲੱਗ ਪਏ ਤਾਂ ਫਿਰ ਅਨਪੜ੍ਹਤਾ ਕਿੱਦਾਂ ਜਾਵੇਗੀ?
ਸੋ ਖੈਰ ਅਨੇਕਾਂ ਐਗਜ਼ਾਮਪਲਸ ਨੇ। ਹੁਣ ਜੇ ਆਪਾਂ ਆਪਣੇ ਆਲੇ ਦੁਆਲੇ ਦੇਖੀਏ ਸੇਵਾਵਾਂ ਤੇ ਅਸੀਂ ਕਬਜ਼ੇ ਕਿੱਦਾਂ ਕਰ ਲਏ ਆ। ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਚੋਂ ਜੇ ਆਪਾਂ ਉਦਾਹਰਨ ਲਈਏ, ਮਹਾਰਾਜ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਚਾਕਰ ਲੱਗੇ ਚਾਕਰੀ, ਚਾਕਰ ਸੇਵਾਦਾਰ ਸੇਵਕ ਆਪਣੇ ਪ੍ਰਭੂ ਪਰਮਾਤਮਾ ਅਕਾਲ ਪੁਰਖ ਦੇ ਕਹਿ ਲਓ ਸੇਵਕ ਜਾਂ ਕਹਿ ਲਓ ਵੀ ਇੱਕ ਕਿਸਮ ਦੇ ਪਰਮਾਤਮਾ ਦੇ ਗੁਲਾਮ ਚਾਕਰ ਬਣ ਗਏ। ਦਿਨ ਰਾਤ ਸੇਵਾ 'ਚ ਰਹਿਣਾ, ਸ਼ਰਧਾ ਭਰੋਸਾ ਵਿਸ਼ਵਾਸ ਪਿਆਰ ਨਾਲ। ਚਾਕਰ ਲੱਗੇ ਚਾਕਰੀ, ਤਾਂ ਹੋ ਕੀ ਰਿਹਾ ਮਹਾਰਾਜ ਕਹਿੰਦੇ ਨਾਲੇ ਗਰਵ ਵਾਦ। ਸੇਵਾ ਕਰਕੇ ਆਪਣੇ ਅੰਦਰਲੇ ਵਾਦ ਵਿਵਾਦ, ਆਪਣੇ ਅੰਦਰਲੀਆਂ ਦੁਬਿਧਾਵਾਂ, ਆਪਣੇ ਅੰਦਰਲੇ ਗਰਭ ਨੂੰ, ਅਹੰਕਾਰ ਨੂੰ ਮਿਟਾਉਣਾ ਸੀ। ਮਹਾਰਾਜ ਕਹਿੰਦੇ ਚਾਕਰ ਲੱਗੇ ਚਾਕਰੀ ਨਾਲੇ ਗਰਵ ਵਾਦ, ਨਾਲੇ ਸੇਵਾ ਕਰਕੇ ਨਾਲੇ ਚਾਕਰੀ ਵੀ ਕਹਿੰਦੇ ਸੀ ਕਰਦੇ ਆ, ਨਾਲੇ ਗਰਭ ਅਹੰਕਾਰ ਵੀ ਕਰਨ ਲੱਗ ਪਏ ਆ, ਨਾਲੇ ਵਾਦ ਵਿਵਾਦ ਕਰਨ ਲੱਗ ਪਏ, ਲੜਾਈਆਂ ਕਰਨ ਲੱਗ ਪਏ ਆ। ਚਾਕਰ ਲੱਗੇ ਚਾਕਰੀ ਨਾਲੇ ਗਰਵ ਵਾਦ, ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਏ ਸਾਦ। ਗੱਲਾਂ ਤਾਂ ਬਹੁਤ ਸਿੱਖ ਲਈਆਂ, ਗੱਲਾਂ ਤਾਂ ਬਹੁਤ ਕਰਨ ਲੱਗ ਪਏ ਆ, ਚਾਹੇ ਉਹ ਕਿਤਾਬੀ ਗਿਆਨ, ਦੁਨਿਆਵੀ ਗਿਆਨ ਜਾਂ ਕਥਾ ਸੁਣ ਕੇ ਰਿਪੀਟ ਕਰਨਾ ਬਹੁਤ ਸਿੱਖ ਗਏ ਆ, ਪਰ ਉਹ ਗੱਲ ਨਹੀਂ ਬਣੀ, ਅੰਦਰ ਧਾਰਨੀ ਨਹੀਂ ਕੀਤੀ। ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਏ ਸਾਦ। ਗੱਲਾਂ ਤਾਂ ਬਹੁਤ ਕਰ ਰਹੇ ਆ, ਗੱਲਾਂ ਤਾਂ ਬਹੁਤ ਕੀਤੀਆਂ ਆ, ਤਾਂ ਚੜ੍ਹ ਚੜ੍ਹ ਕੇ ਹਰੇਕ ਪਾਸੇ ਸਟੇਜਾਂ ਤੇ ਇੱਧਰ ਉੱਧਰ ਜਿੱਥੇ ਵੀ ਮਰਜ਼ੀ, ਪਰ ਆਪਣੇ ਖਸਮ ਪਤੀ ਪਰਮੇਸ਼ਵਰ ਅਕਾਲ ਪੁਰਖ ਉਹਦਾ ਰਸ ਜਿਹੜਾ ਆ ਪਰਮਾਤਮਾ ਦੇ ਪ੍ਰੇਮ ਦਾ ਉਹ ਨਹੀਂ ਪਾ ਹੋਇਆ। ਖਸਮ ਨਾ ਪਾਏ ਸਾਦ। ਫਿਰ ਹੋਣਾ ਕਿੱਦਾਂ? ਮਹਾਰਾਜ ਨੇ ਦੱਸਿਆ ਆਪਾਂ ਨੂੰ, ਆਪ ਗਵਾਏ, ਆਪਣਾ ਆਪ ਗਵਾ ਕੇ, ਆਪਣਾ ਅਹੰਕਾਰ ਛੱਡ ਕੇ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਤਾਂ ਫਿਰ ਕੁਛ ਮਾਣ ਮਿਲਦਾ ਆ। ਘਾਲਣਾ ਘਾਲ ਕੇ ਆਪਣਾ ਇਤਿਹਾਸ ਬੇਅੰਤ ਐਗਜ਼ਾਮਪਲਸ ਨਾਲ ਭਰਿਆ ਪਿਆ ਆ, ਚਾਹੇ ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ, ਚਾਹੇ ਗੁਰੂ ਅਮਰਦਾਸ ਜੀ ਮਹਾਰਾਜ, ਤੇ ਇੱਦਾਂ ਹੀ ਅੱਗੇ ਚੱਲਦਾ ਗਿਆ ਲੜੀਵਾਰ ਸ਼ਹੀਦਾਂ ਸਿੰਘਾਂ ਤੱਕ, ਤੇ ਹੁਣ ਵੀ ਸੇਵਕ ਹੈਗੇ ਆ। ਆਪਣਾ ਆਪ ਗਵਾਉਣਾ ਪੈਂਦਾ ਆ, ਆਪਣਾ ਆਪ ਛੱਡਣਾ ਪੈਂਦਾ, ਆਪਣਾ ਅਹੰਕਾਰ ਛੱਡਣਾ ਪੈਂਦਾ ਆ। ਫੇਰ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਆਪਣਾ ਆਪ ਗਵਾ ਕੇ ਸੇਵਾ ਕਰਨੀ ਪੈਂਦੀ ਆ ਇੱਥੇ, ਆਪਣਾ ਆਪ ਜਤਾ ਕੇ ਨਹੀਂ ਵੀ ਮੈਂ ਕਰਦਾ ਆ, ਮੈਂ ਹੀ ਕਰੂੰਗਾ। ਮੈਂ ਦੇਖੋ ਜੀ ਹੁਣ ਦੇਖ ਲਓ ਆਪਣੇ ਆਪਣੇ ਹਰੇਕ ਪਾਸੇ ਇਹ ਆ, ਇਕੱਲੇ ਆਪਣੇ ਧਰਮ ਦੀ ਨਹੀਂ। ਹੁਣ ਮੈਂ ਚਲੋ ਆਪਣੇ ਧਰਮ ਦੀ ਗੱਲ ਕਰਦਾ ਕਰਕੇ ਆਪਣੇ ਸਾਰੇ ਯਾਰ ਮਿੱਤਰ ਜਿਹੜੇ ਸੁਣਦੇ ਆ ਉਹ ਜ਼ਿਆਦਾ ਆਪਣੇ ਧਰਮ ਵੱਲ ਆ। ਧਰਮ ਸਾਰੇ ਹੀ ਚੰਗੇ ਆ, ਪਰ ਹਰੇਕ ਪਾਸੇ ਬਿਮਾਰੀ ਫੈਲ ਚੁੱਕੀ ਆ ਹਰ ਪਾਸੇ। ਸੋ ਆਪਣੇ ਜੇ ਆਪਾਂ ਗੱਲ ਕਰੀਏ, ਦੇਖ ਲਓ ਸ਼੍ਰੋਮਣੀ ਕਮੇਟੀ ਕਿੱਥੋਂ ਬਣੀ ਸੀਗੀ, ਬਹੁਤ ਘਾਲਣਾ ਘਾਲ ਕੇ, ਬਹੁਤ ਕੁਰਬਾਨੀਆਂ ਨਾਲ ਕਹਿ ਲਓ ਜੱਦੋ ਜਹਿਦ ਨਾਲ ਉੱਥੇ ਵੀ ਕਬਜ਼ੇ ਹੋ ਗਏ।
ਸਾਡੇ ਵੱਡੇ ਵੱਡੇ ਤਖਤਾਂ ਤੇ ਉੱਥੇ ਵੀ ਬੰਦੇ ਫਿੱਟ ਹੋ ਗਏ, ਸੇਵਾ ਆ ਨਾਲੇ ਉੱਥੇ ਉੱਥੇ ਵੀ ਕੰਮ ਖਰਾਬ ਹੋਣ ਲੱਗ ਪਏ ਆ, ਜਾਂ ਕਹਿ ਲਓ ਵੀ ਚਾਲਵਾਨ ਚਲਾਕ ਬੰਦਿਆਂ ਦੇ ਪਿੱਛੇ ਲੱਗ ਕੇ ਦੁਨਿਆਵੀ ਕਾਰਨਾਂ ਕਰਕੇ ਅਸੀਂ ਉੱਥੋਂ ਵੀ ਕੁਛ ਵਧੀਆ ਸੇਵਾ ਨਹੀਂ ਕਰ ਪਾ ਰਹੇ, ਰੋਲ ਨਿਭਾ ਰਹੇ। ਉਹ ਉੱਪਰੋਂ ਚੱਲਦੀ ਚੱਲਦੀ ਕਹਾਣੀ ਆ ਰਹੀ ਆ, ਥੱਲੇ ਤੱਕ ਆ ਜਾਓ, ਆਪਣੇ ਗੁਰਦੁਆਰਿਆਂ ਵਿੱਚ ਆ ਜਾਓ। ਨਾਲੇ ਆਪਾਂ ਕਹਿੰਦੇ ਅਸੀਂ ਮੁੱਖ ਸੇਵਾਦਾਰ ਹਾਂ, ਅਸੀਂ ਜੀ ਪ੍ਰਬੰਧਕ ਸੇਵਾਦਾਰ ਹਾਂ, ਸਾਰੇ ਕਮੇਟੀ ਸੇਵਾਦਾਰ ਹਾਂ। ਉੱਥੋਂ ਤੱਕ ਵੀ ਕਬਜ਼ੇ ਹੋ ਗਏ, ਉੱਥੇ ਵੀ ਮੈਂ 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 ਕਰਦੇ ਤੁਰੇ ਫਿਰਨਾ ਵੀ ਅਸੀਂ ਜੋ ਕਵਾਂਗੇ ਉਹੀ ਚੱਲੂ, ਧਮਕੀਆਂ ਦੇਣੀਆਂ, ਲੜਾਈਆਂ ਕਰਨੀਆਂ, ਸੇਵਾ ਨਹੀਂ ਕਰਨ ਦੇਣੀ। ਫਿਰ ਉਦੋਂ ਥੱਲੇ ਆ ਜਾਓ, ਜਿਹੜੇ ਸਾਰੇ ਸੇਵਾਦਾਰ ਬਾਕੀ ਮੇਰੇ ਵਰਗੇ ਆਮ ਜਿਹੜੇ, ਬੇਸ਼ੱਕ ਪਰਮਾਤਮਾ ਨੇ ਨਾਮ ਜਪਵਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਆਪਾਂ ਸਾਰਿਆਂ ਨੂੰ ਸਾਰਿਆਂ ਨੂੰ ਕਿਹਾ ਵੀ ਮਹਾਰਾਜ ਕਹਿੰਦੇ ਤੁਸੀਂ ਮੇਰੇ ਖਾਸ ਆ, ਪਰ ਖੈਰ ਸਾਡੇ ਉਹਨੇ ਕਰਮ ਮਹਾਰਾਜ ਬਣਾਵੇ, ਆਪਣੇ ਚਰਨ ਨਾਲ ਜੋੜੇ। ਪਰ ਜਿਹੜੇ ਬਾਕੀ ਸੇਵਾਦਾਰ ਉਹ ਵੀ ਸੇਵਾਵਾਂ ਤੇ ਤੁਸੀਂ ਕਿਸੇ ਵੀ ਦੁਨੀਆ ਤੇ ਕੋਈ ਵਿਰਲੇ ਗੁਰਦੁਆਰਾ ਸਾਹਿਬ ਬੱਚਾ ਹੋਊਗਾ ਜਿੱਥੇ ਨਹੀਂ ਕਬਜ਼ੇ, ਜਿੱਥੇ ਚੱਲ ਜਾਓ ਉੱਥੇ ਕਬਜ਼ੇ। ਕਹਿੰਦੇ ਅਸੀਂ ਸੇਵਾ ਕਰਦੇ, ਹੋਰ ਕੋਈ ਹੱਥ ਲਾ ਕੇ ਦਿਖਾਵੇ, ਸਾਡੀ ਸੇਵਾ ਅਸੀਂ ਕਰਾਂਗੇ। ਜੇ ਕੋਈ ਕਮੇਟੀ ਦਾ ਪ੍ਰਧਾਨ ਹੈ ਉਹ ਕਹਿੰਦਾ ਅਸੀਂ ਆ, ਜੇ ਕੋਈ ਚੇਅਰਮੈਨ ਹੈ ਉਹ ਕਹਿੰਦਾ ਮੈਂ ਹੀ ਮੈਂ ਆ, ਜੇ ਕੋਈ ਸੈਕਟਰੀ, ਖਜ਼ਾਨਚੀ, ਮੈਂਬਰ, ਸਾਰੇ ਕਹਿੰਦੇ ਅਸੀਂ ਅਸੀਂ ਆ। ਬਸ ਲੜਾਈਆਂ ਝਗੜੇ। ਸੱਜਣੋ, ਗੱਲ ਤਾਂ ਗਵਾਉਣ ਦੀ ਸੀਗੀ ਆਪਣੇ ਆਪ ਨੂੰ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸਨੋ ਲੱਗਾ ਤਿਸ ਮਿਲੈ ਲੱਗਾ ਸੋ ਪ੍ਰਵਾਨ। ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ ਵੀ ਜਿਹਦੇ ਜਿਹਨੂੰ ਮਿਲਣ ਲਈ ਤੂੰ ਸੇਵਾ ਸਿਮਰਨ ਕਰਨਾ ਸ਼ੁਰੂ ਕੀਤਾ ਪਰਮਾਤਮਾ ਦੇ ਨਾਲ, ਜੇ ਉਹਨੂੰ ਮਿਲੇਗਾ, ਉਹਨੂੰ ਮਿਲਣ ਲਈ ਅੱਗੇ ਵੱਧਦਾ ਰਵੇਂਗਾ ਪਰਮਾਤਮਾ ਦੇ ਗੁਣ ਲੈ ਕੇ, ਫੇਰ ਹੀ ਪ੍ਰਵਾਨ ਆ, ਨਹੀਂ ਤਾਂ ਹੰਕਾਰ ਦੀ ਸੇਵਾ ਕੀਤੀ ਕਾਹਦੀ ਪ੍ਰਵਾਨ ਆ। ਵਿੱਚ ਇੱਕ ਗੱਲ ਯਾਦ ਆ ਗਈ ਆ, ਪਿੱਛੇ ਜਿਹੇ ਜਿਹੜੇ ਆਪਣੇ ਵੀ ਇੱਧਰ ਗੁਰਦੁਆਰਾ ਸਾਹਿਬ ਜਨਰਲ ਬਾਡੀ ਦੀ ਮੀਟਿੰਗ ਹੋਈ, ਉੱਥੇ ਵੀ ਕਿੰਨਾ ਦੁਰਵਰਤੋਂ ਕੀਤੀ ਗਈ ਆਪਣੀ ਪੋਜੀਸ਼ਨ ਦੀ, ਸ਼ਰੇਆਮ ਸਟੇਜ ਤੋਂ ਖੜ੍ਹੇ ਹੋ ਕੇ ਝੂਠ ਬੋਲ ਦਿੱਤਾ ਗਿਆ। ਕਿੰਨਾ ਵਧੀਆ ਮਤਾ ਸੀਗਾ ਵੀ ਸਾਰੇ ਅੰਮ੍ਰਿਤਧਾਰੀ ਹੋਣ ਕਮੇਟੀ ਵਿੱਚ ਜਿਹੜੇ ਅਠਾਰਾਂ ਮੈਂਬਰੀ, ਝੂਠ ਸ਼ਰੇਆਮ ਗੁਰੂ ਦੀ ਹਜ਼ੂਰੀ ਵਿੱਚ ਕੀ ਬੋਲ ਦਿੱਤਾ ਗਿਆ ਕਿ ਜੀ ਆਖੇ ਸਿੰਘ ਕਹਿੰਦੇ ਆ ਵੀ ਸਾਰੇ ਕਮੇਟੀ ਵਾਲੇ, ਸਬ ਕਮੇਟੀਆਂ ਵਾਲੇ ਤੇ ਜਿਹੜੇ ਸੇਵਾ ਕਰਨ ਗੁਰਦੁਆਰੇ ਕੰਸਟਰਕਸ਼ਨ ਵਾਲੇ ਸਾਰੇ ਅੰਮ੍ਰਿਤਧਾਰੀ ਹੋਣ। ਹਾਲਾਂਕਿ ਇਹ ਗੱਲ ਹੈ ਨਹੀਂ ਸੀ। ਤਿੰਨ ਅਰਦਾਸਾਂ ਕੀਤੀਆਂ ਗੁਰਦੁਆਰਾ ਸਾਹਿਬ, ਉਹ ਮੁੱਕਰ ਗਏ। ਨਾਲੇ ਸ਼ਰੇਆਮ ਗੁਰੂ ਮਹਾਰਾਜ ਸਾਹਮਣੇ ਸੇਵਾ ਕੀਤੀ ਗਈ ਸੀ, ਵਿੱਚੇ ਹੀ ਬਹੁਤ ਸਤਿਕਾਰਯੋਗ ਗ੍ਰੰਥੀ ਸਿੰਘ ਵੀ ਵਿੱਚੇ ਹੀ ਆ। ਹੁਣ ਜੇ ਦੇਖਿਆ ਜਾਵੇ ਤਾਂ ਹੈਗੇ ਤਾਂ ਸਾਰੇ ਤਨਖਾਹੀਏ ਹੀ ਆ, ਕਿਉਂਕਿ ਇਸ ਅਰਦਾਸ ਤੋਂ ਭਗੌੜੇ ਹੋ ਗਏ। ਅਰਦਾਸ 'ਚ ਕਿਹਾ ਗਿਆ ਸੀ ਜੇ ਆਹ ਇਨਸਾਨ ਅੰਮ੍ਰਿਤ ਨਹੀਂ ਛਕਣਗੇ ਤੇ ਨਾਲ ਨਹੀਂ ਹੋਣਗੇ ਸਾਡੇ, ਜਾਣ ਜਾਣ ਨਾਲ ਖੜ੍ਹੇ ਕਰਦੇ ਆ, ਗੁਰੂ ਗੁਰੂ ਨਾਲ ਚਲਾਕੀਆਂ ਥੋੜ੍ਹੀ ਚੱਲਣੀਆਂ। ਸੋ ਸੱਜਣੋ, ਜਿਹਨਾਂ ਜਿਹਨਾਂ ਨੇ ਅਰਦਾਸ ਵਿੱਚ ਹਾਜ਼ਰੀ ਭਰੀ ਸੀ ਉਹ ਦੇਣਦਾਰ ਆ, ਤਨਖਾਹੀਏ ਹੋ ਗਏ ਆ। ਤੇ ਜਿਨ੍ਹਾਂ ਨੇ ਗੁਰਸਿੱਖਾਂ ਦੀ ਕਮੇਟੀ ਵਾਲਾ ਮਤੇ ਦੇ ਖਿਲਾਫ ਹੱਥ ਖੜ੍ਹੇ ਕੀਤੇ ਆ, ਸੱਜਣੋ ਦਿਲੋਂ ਸੋਚ ਕੇ ਦੇਖਿਓ, ਹੱਥ ਤੇ ਖੜ੍ਹੇ ਕਰਤੇ ਪਰ ਕਿਤੇ ਗੁਰੂ ਨੂੰ ਬਦਾਵਾ ਤਾਂ ਨਹੀਂ ਦੇ ਦਿੱਤਾ। ਇਹ ਬਦਾਵੇ ਹੀ ਹੋਏ, ਹੱਥ ਖੜ੍ਹੇ ਕਰਕੇ ਗੁਰੂ ਨੂੰ ਕਹਿ ਦਿੱਤਾ ਵੀ ਅਸੀਂ ਨਹੀਂ ਮੰਨਦੇ ਤੇਰੀ।
ਸੋ ਇਹ ਭੁੱਲਾਂ ਬਖਸ਼ਾਉਣੀਆਂ ਪੈਣੀਆਂ ਨੇ ਤੇ ਇਹਨਾਂ ਦੀਆਂ ਸਜ਼ਾਵਾਂ ਤਾਂ ਮਿਲਣੀਆਂ ਹੀ ਆ, ਕਿਉਂਕਿ ਗੁਰੂ ਦੇ ਹਜ਼ੂਰੀ ਵਿੱਚ ਗਲਤ ਕੰਮ ਕਰ ਦਿੱਤਾ। ਸੋ ਤਨਖਾਹੀਏ ਹੋ ਗਏ ਆ। ਸੋ ਆਪਾਂ ਹੰਕਾਰ ਨਹੀਂ ਕਰਨੇ, ਲੜਾਈਆਂ ਨਹੀਂ ਕਰਨੀਆਂ ਵੀ ਮੈਂ ਹੀ ਮੈਂ ਆ। ਕੋਈ ਦੁਨਿਆਵੀ ਬੰਦਿਆਂ ਪਿੱਛੇ ਅਸੀਂ ਗੁਰੂ ਮਹਾਰਾਜ ਦੀ ਬਾਣੀ ਨੂੰ ਵੀ ਪਿੱਛੇ ਪਾ ਦਈਏ, ਇਹ ਕੰਮ ਨਹੀਂ ਹੋਣਾ ਚਾਹੀਦਾ। ਸੇਵਾ ਨਿਮਰਤਾ ਨਾਲ ਕਰੀਏ, ਆਪਣੇ ਭਾਈ ਬਣ ਕੇ ਰਹੀਏ।